ਉਹਦੇ ਰੁਲ ਕੇ ਰੋਟੀ ਬਣਾ ਕੇ ਉਹ ਬੱਚਿਆਂ ਨੂੰ ਦਿੰਦਾ, ਸਕੂਲ ਤਿਆਰ ਕਰਨ ਵਾਸਤੇ ਉਹਨੂੰ ਤਿਆਰੀ ਕਰਨੀ ਪੈਂਦੀ ਹੈ। ਦੋ ਵਾਰੀ ਆਪਰੇਸ਼ਨ ਹੋ ਚੁੱਕਿਆ, ਤੀਹ ਵਾਰੀ ਫੇਰ ਕਹਿੰਦੇ ਅਸੀਂ ਆਪਰੇਸ਼ਨ ਕਰਨਾ ਹੈ। ਉਹ ਜ਼ਖਮ ਦੇ ਵਿੱਚ ਐਡਾ ਬੜਾ ਰਧੌੜਾ ਹੋ ਗਿਆ ਜਿਹੜਾ ਇਹਨਾਂ ਤੇ ਸਾਹਮਣੇ ਨਹੀਂ ਹੋਇਆ। ਅਖੀਰੀ ਛੁੱਟੀ ਕਰਤੀ ਇਹਨਾਂ ਨੇ। ਪਰਿਵਾਰ ਦੁਖੀ ਹੋ ਕੇ ਪੀਜੀਆਈ ਗਿਆ ਹੈ। ਪੀਜੀਆਈ ਵਾਲਿਆਂ ਨੇ ਇਹ ਕਹਿ ਤਿਆ ਵੀ ਇਨਫੈਕਸ਼ਨ ਦੇ ਕਾਰਨ ਅੱਸੀ ਪਚਾਸੀ ਪਰਸੈਂਟ ਇਨਫੈਕਸ਼ਨ ਜਿਹੜੀ ਪਹੁੰਚ ਚੁੱਕੀ ਹੈ, ਵੀ ਪੰਦਰਾਂ ਤੇ ਵੀਹ ਪਰਸੈਂਟ ਇਹਦਾ ਕੋਈ ਚਾਂਸ ਨੇ, ਅਸੀਂ ਤੁਹਾਨੂੰ ਇਹਦੀ ਜ਼ਿੰਮੇਵਾਰੀ ਇਹਨਾਂ ਦੇ। ਡਾਕਟਰ ਦੀ ਅਣਗਹਿਲੀ ਕਾਰਨ ਇਹ ਕੰਮ ਹੋਇਆ। ਡਾਕਟਰ ਨੂੰ ਫਿਟ ਲਾਹਨਤੀਆਂ ਪੀਜੀ ਵਾਲਿਆਂ ਨੇ ਵੀ ਪਾਈਆਂ ਨੇ।
ਪਰ ਉਹ ਤਾਂ ਕਹਿੰਦੇ ਕਿ ਉਹਨਾਂ ਨੇ ਪੱਲਾ ਝਾੜ ਲਿੱਤਾ, ਕਹਿੰਦੇ ਕਿ ਤੁਹਾਡੀ ਲਾਪਰਵਾਹੀ ਕਾਰਨ ਕਹਿੰਦੇ ਉਹਨਾਂ ਦੀ ਮੌਤ ਗਈ, ਕਹਿੰਦੇ ਇੱਥੋਂ ਦਾ ਅਸੀਂ ਸਹੀ ਤਰੀਕੇ ਨਾਲ ਭੇਜਿਆ ਕਿ ਉੱਥੇ ਜਾ ਕੇ ਘਰੇ ਜਾ ਕੇ ਉਹ ਡਿੱਗ ਗਏ, ਕੰਮ ਕਰਨ ਲੱਗ ਗਏ, ਉਹ ਇਹ ਕਹਿ ਰਹੇ ਨੇ।
ਇਹ ਯੋਗਪਤੀਆਂ ਦਾ ਹਸਪਤਾਲ ਹੈ, ਇਹ ਬਹੁਤ ਕੁਝ ਕਹਿੰਦੇ ਨੇ। ਇਹ ਤਾਂ ਕਹਿੰਦੇ ਵੀ ਅਸੀਂ ਇੱਕ ਰਿਪੋਰਟ ਬਣਾ ਕੇ ਉਹਦੇ ਵਿੱਚ ਐਸ ਵੀ ਲਾ ਦਿੰਦੇ ਆ, ਐਸਡੀਐਮ ਸਾਹਿਬ ਵੀ ਕਹਿੰਦੇ ਵੀ ਇਹ ਰਿਪੋਰਟ ਮੰਗਾ ਲੈਂਦੇ ਆ। ਸਾਡਾ ਇਹਨਾਂ ਤੇ ਕੋਈ ਭਰੋਸਾ ਨਹੀਂ, ਜਾਂ ਆਪਣੀ ਗਲਤੀ ਨੂੰ ਗਲਤੀ ਨਹੀਂ ਇਹ ਮੰਨ ਰਹੇ, ਉਹ ਰਿਪੋਰਟ ਤੇ ਸਾਨੂੰ ਕੀ ਆਸ ਹੈ? ਠੀਕ ਹੈ ਨਹੀਂ? ਇਹ ਸਾਡੇ ਜਿਹੜੇ ਅੱਜ ਆਹ ਸਾਥੀ ਆ ਕੇ ਬੈਠੇ ਨੇ, ਪ੍ਰਸ਼ਾਸਨ ਨੇ ਉਹਨਾਂ ਨੂੰ ਖਦੇੜਨ ਦੀ ਗੱਲ ਕਰੀਏ, ਮੈਕ ਹੱਥ ਚੋਂ ਫੜੇ ਨੇ, ਮੋਬਾਈਲ ਵੀ ਸਾਡੇ ਆਹ ਬੰਦਿਆਂ ਦੇ ਫੜੇ ਨੇ ਵੀ ਇਹਨਾਂ ਨੂੰ ਉਰੇ ਤੇ ਖਦੇੜ ਦਈਏ।
ਜੀ।
ਇਹ ਖਦੇੜਨੇ ਵਾਲੀ ਜਥੇਬੰਦੀ ਨਹੀਂ ਹੈ, ਇਹ ਏਕਤਾ ਆਜ਼ਾਦ ਹੈ। ਵੀ ਐਸੀ ਤਾਂ ਸਰਕਾਰਾਂ ਦੇ ਵੀ ਘੁੰਡ ਮੋੜ ਤੇ ਆਪਣਾ ਹੱਕ ਲੈ ਕੇ ਜਾਵਾਂਗੇ। ਤੁਹਾਡੇ ਮਾਧਿਅਮ ਰਾਹੀਂ ਇਹ ਕਹਿੰਦੇ ਆ ਵੀ ਜੇ ਕੋਈ ਮਰੀਜ਼ ਆਉਂਦਾ ਹੈ, ਜੇ ਕੋਈ ਮਰੀਜ਼ ਜਾਂਦਾ ਹੈ, ਐਸੀ ਰੋੜਾ ਨਹੀਂ ਬਣਾਂਗੇ। ਮਰੀਜ਼ ਸਾਡੀ ਭੈਣ ਭਾਈ ਨੇ, ਕੋਈ ਬਾਹਰੋਂ ਨਹੀਂ ਹਨਾ, ਵੀ ਅਸੀਂ ਕੋਈ ਰੋੜਾ ਨਹੀਂ ਬਣਾਂਗੇ ਕਿਸੇ ਤਰ੍ਹਾਂ ਦਾ, ਉਹਨਾਂ ਨੂੰ ਜਾਣ ਦੇਵਾਂਗੇ, ਰੋ- ਰੋਕਾਂਗੇ ਵੀ, ਰੋਕਦੇ ਨਹੀਂ, ਜਾਣਗੇ ਵੀ, ਆਉਣਗੇ ਵੀ। ਸਾਡਾ ਜਿਹੜਾ ਗੁੱਸਾ ਹੈ ਉਹ ਅਸੀਂ ਜ਼ਾਹਿਰ ਕਰਨ ਵਾਸਤੇ ਉਰੇ ਬੈਠੇ ਹੈ। ਸਾਡੀ ਕੋਈ ਸੁਣਵਾਈ ਨਹੀਂ ਕਿਸੇ ਤਰ੍ਹਾਂ ਦੀ ਵੀ। ਅਸੀਂ ਆਪਣਾ ਜਿਹੜਾ ਉਹ ਸਾਡੀ ਮੌਤ ਹੋਈ ਹੈ।